ਬਾ ਦੇਣ ਦੀ ਗੱਲ ਕਰਦਾ ਸੀ ਹੈ ਬਾਤ ਇਹ ਰੰਗਰੇਟੇ ਨੇ ਇਕੱਲੇ ਨੇ ਤੁਹਾਡੀ ਸਾਰੀ ਗੰਦੀ ਨਸਲ ਦੇ ਪਛਵਾੜੇ ਚ ਦਿੱਤੀ ਪਈ ਆ ਰੰਗਰੇਟੇ ਨੇ ਇਕੱਲੇ ਨੇ ਦਿੱਤੀ ਪਈ ਆ ਤੇ ਚੀਕਾਂ ਕਢਾਈਆਂ ਪਈਆਂ ਬਾਹਰਲੇ ਮੁਲਕਾਂ ਤੱਕ ਵੀ ਚੀਕਾਂ ਸੁਣਦੀਆਂ ਗੋਰੇ ਵੀ ਚੀਕਾਂ ਸੁਣਦੇ ਆ ਤੁਹਾਡੀਆਂ ਕਿੰਨੀਆਂ ਕਤੀੜਾ ਲੁਧਿਆਣੇ ਚ ਇਕੱਠੀਆਂ ਹੋਈਆਂ ਸੀਗੀਆਂ ਅਸਮਾਨ ਵੱਲ ਨੂੰ ਢੂਆ ਉੱਪਰ ਨੂੰ ਚੁੱਕ ਕੇ ਹੈ ਦੂਜੀ ਗੱਲ ਕਹਿੰਦਾ ਸੀ ਵੀ ਉਸ ਰਾਤ ਉਹ ਨੰਕੇ ਦਿਖਾ ਦੇ ਤੇ ਕੱਲ ਉਸ ਰਾਤ ਉਹ ਵੀ ਰੰਗੇ ਆ ਤਰੇ ਕੋਲ ਵੀ ਆਏ ਆ ਤੇ ਕੋਲ ਖੜ ਕੇ ਤੇਰਾ ਢੂਆ ਕਟਵਾਇਆ ਵੀ ਆ ਹੈ ਤੇ ਤੇਰਾ ਕੁਲਰ ਪੀਜੇ ਵਾਲਿਆ ਵਗੋਂ ਤੇਰੇ ਢੂਏ ਦੇ ਉੱਤੇ ਸੜਿਆ ਫਿੰਸੀਆਂ ਹੋਈਆਂ ਹੋਈਆਂ ਕਦੀ ਕਦੀ ਸਬਣ ਲਾ ਕੇ ਧੋਤਾ ਸੀ ਆਪਣਾ ਢੂਆ ਤੇਰੇ ਪਟੇ ਮਾਰਨ ਤੋਂ ਪਹਿਲਾਂ ਪ੍ਰਮਾਲ ਦੇ ਨਾਲ ਟੱਕਦੇ ਸੀਗੇ ਤੇ ਫੇਰ ਜਾ ਕੇ ਉਹ ਪਟਾ ਤੇਰੇ ਫੇਰਦੇ ਸੀਗੇ ਕੱਲ ਕਿਦਾਂ ਪੈਰਾ ਪਾਰ ਬਿਠਾਇਆ ਸੀ ਤੈਨੂੰ ਪਰਲੇ ਕਿਦਾਂ ਕਰਦਾ ਸੀਗਾ ਕਿਦਾਂ ਤਰਸ ਆਉਂਦਾ ਸੀ ਮੈਨੂੰ ਤੇਰੇ ਇਥੇ ਸਾਡੀ ਦਿੱਤੀ ਬਾਹ ਯਾਰ ਰੋਗੀ ਤੈਨੂੰ ਸਾਰੀ ਜ਼ਿੰਦਗੀ ਤੇ ਤੇਰੇ ਢੋਲੇ ਨੂੰ ਹੁਣ ਤੇਰੇ ਤੋਂ ਬਾਅਦ ਕਣਕਚੋਰਾ ਹੁਣ ਮੱਝਾ ਚੋਰ ਦੀ ਵਾਰੀ ਆ ਇਹ ਵਾਹ ਅਸੀਂ ਚੜੀਆ ਹੁਣ ਇਹ ਵਾਹ ਐਸੀ ਚੜੀਆ ਇਹਦੇ ਵਿੱਚ ਜੋ ਤੁਸੀਂ ਧਾਰਾਂ ਦੇ ਬਾਰੇ ਸੁਣ ਰਹੇ ਹੋ 384 ਇਹਦੀ ਜ਼ਮਾਨਤ ਹੈ ਨਹੀਂਗੀ ਇਹ ਗੈਰ ਜ਼ਮਾਨਤੀ ਆ ਇਹ ਧਾਰਾ ਇਹ ਤੇ ਸਮਝੌਤਾ ਵੀ ਨਹੀਂ ਹੋ ਸਕਦਾ ਕਿਸੇ ਨੂੰ ਜਾਨ ਦੀ ਮਾਰਨ ਦੀ ਧਮਕੀ ਦੇ ਕੇ ਉਹ ਤੋਂ ਪੈਸੇ ਵਸੂਲਣਾ ਹਾਸਲ ਕਰਨਾ ਇਹਨਾਂ ਦਾ ਅਸਲੀ ਕੰਮ ਆਇਆ ਇਹਨਾਂ ਦੀ ਅਸਲੀ ਔਕਾਤ ਆਇਆ ਪੰਜਾਬ ਪੁਲਿਸ ਨੂੰ ਮੈਂ तहे ਦਿਲੋਂ ਧੰਨਵਾਦ ਕਰਦਾ ਹਾਂ ਜਿਨੂੰ ਸਲੂਟ ਕਰਦਾ ਹੈ ਕਿ ਪੰਜਾਬ ਪੁਲਿਸ ਬਾਰ ਬਾਰ ਕਹਿੰਦੇ ਸਖਤ ਨਾ ਹੋਵੇ ਏਦਾਂ ਦੇ ਹਦਾਰੋੜੀ ਦੇ ਕੁੱਤੇ ਸ਼ਾਮ ਨੂੰ ਮੁਰਗਾ ਬੱਕਰਾ ਨਹੀਂ ਬੰਦੇ ਵੰਡ ਕੇ ਖਾਣ ਪੰਜਾਬ ਪੁਲਿਸ ਜੈ ਹਾਂ ਪੰਜਾਬ ਪੁਲਿਸ ਨੂੰ ਦਿਲੋਂ ਸਲੂਟ ਆ ਉਹਨੇ ਕਹਿੰਦਾ ਸੀ ਕਿ ਲੁਧਿਆਣੇ ਵਾਲੇ ਡਾਕਟਰ ਦੇ ਬਾਹਰ ਚੜਾਂਗੇ ਤੇ ਬਾਹਰ ਕਿਹਦੇ ਚੜ ਗਈ ਜਿਹੜਾ ਵਿਅਕਤੀ ਕਿਸੇ ਲਈ ਟਵਾ ਪੁਰਦਾ ਹੈ ਨਾ ਇੱਕ ਮਨੋਜ ਹੀਰਾ ਨਾਮ ਦਾ ਪੱਤਰਕਾਰ ਸੀਗਾ ਜਿਹੜਾ UNSM ਜੇਲ੍ਹ ਦੇ ਵਿੱਚ ਬੈਠਾ ਜੇਲ੍ਹ ਦੀ ਚੱਕੀ ਪੀਸਦਾ ਬਿਆਹ ਆ ਉਹ ਵੀ ਇੱਥੇ ਲੁਧਿਆਣੇ ਦੇ ਵਿੱਚ ਕੁਝ ਹੱਡਾ ਰੋੜੀ ਦੀਆਂ ਕਤਿਨਾ ਕੱਟੀਆਂ ਹੋਈਆਂ ਸੀਗੀਆਂ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ ਤੇ ਮਨੋਜ ਹੀਰਾ ਜਿਹੜੇ ਸ਼ੇਰ ਦਾ ਸ਼ਿਕਾਰ ਕਰਨ ਦੇ ਲਈ ਜਿਹਨੂੰ ਸ਼ੇਰ ਪਹੁੰਚਾਉਣ ਦੇ ਲਈ ਬਹੁਤ ਜ਼ਿਆਦਾ ਬਕਵਾਸ ਕਰਦਾ ਪਿਆ ਸੀ ਉਹ ਖੁਦ ਜੇਲ੍ਹ ਦੇ ਵਿੱਚ ਚਲਾ ਗਿਆ ਪਹਿਲਾ ਇਹ ਉਹ ਕਾਰਪੁਰਖ ਨੇ ਫੈਸਲਾ ਕੀਤਾ ਤੇ ਦੂਸਰਾ ਆ ਜਿਹੜਾ ਬਾਹ ਚੜਨ ਦੀ ਗੱਲ ਕਰ ਰਿਆ ਸੀਗਾ 3 ਸਾਲ ਦੀ ਸਜ਼ਾ ਆ ਤੇ ਨਾਲ ਜੁਰਮਾਨਾ ਆ ਇਸ ਨੇ ਇੱਕ ਧੀ ਨੂੰ ਇੱਕ ਭੈਣ ਨੂੰ ਪੰਜਾਬ ਦੀ ਧੀ ਨੂੰ ਇਹਨੇ ਜਾਨ ਤੋਂ ਮਾਰਨ ਦੀ ਧਮਕੀ ਦੇ ਕੇ ਉਸ ਤੋਂ ਪੈਸੇ ਵਸੂਲਣ ਦੀ ਕੋਸ਼ਿਸ਼ ਕੀਤੀ ਇਹਨੇ ਸਭ ਇੱਕ ਧੀ ਦੇ ਮਸਲੇ ਦੇ ਵਿੱਚ 384 ਦੀ ਕਾਰਵਾਈ ਹੋ ਰਹੀ ਆ ਦੋ ਧੀਆ ਅੱਜ ਚੇਤਾ ਹੋਊਗਾ ਪਿਛਲੇ ਸਾਲ ਪਟਿਆਲਾ ਦੇ ਜੋਗਾ ਪਿੰਡ ਦੀਆਂ ਉਹਨਾਂ ਧੀਆ ਦੇ ਪਿਓ ਤੇ ਦਾਦੇ ਨੂੰ ਬਾਣੇ ਸਿੱਧੂ ਹੁਣਾ ਨੇ ਇਹਨਾਂ ਦੀ ਗੈਂਗਸਟਰਾਂ ਦੀ ਟੀਮ ਨੇ ਇਹਨਾਂ ਹੰਡਾ ਰੋੜੀ ਦੇ ਕੁੱਤਿਆਂ ਨੇ ਉਹਦੇ ਪਿਓ ਨੂੰ ਤੇ ਉਹਦੇ ਦਾਦੇ ਨੂੰ ਮਰਵਾ ਦਿੱਤਾ ਸੀਗਾ ਔਰ ਇਹ ਹਡਾੜੋੜੀ ਦੇ ਉਹ ਕੁੱਤੇ ਨੇ ਜਿਹੜੇ ਕੀ ਆਪਣੇ ਵਰਗੇ ਹਡਾੜੋੜੀ ਦੇ ਹੋਰ ਕੁੱਤਿਆਂ ਦੀ ਗਿਣਤੀ ਵਧਾ ਕੇ ਇਹ ਤਾਕਤਵਰ ਬਣ ਜਾਂਦੇ ਆ ਜੇ ਮੈਂ ਕੋਈ ਕੋਈ ਰਾਜਨੀਤਿਕ ਪੋਲੀਟੀਕਲ ਤਾਕਤ ਨਹੀਂ ਹੈਗੀ ਤੁਸੀਂ ਸੋਚੋ ਵੀ ਅਜੇ ਆਪਣੀ ਗਿਣਤੀ ਦੀ ਤਾਕਤ ਵਧਾ ਕੇ ਗਿਣਤੀ ਵਧਾ ਕੇ ਤਾਕਤਵਰ ਹੋ ਜਾਂਦੇ ਆ ਤੇ ਪਰਚੇ ਕੈਂਸਲ ਕਰਾ ਲਦੇ ਆ ਹੁਣ ਆ ਪਰਚਾ ਕੈਂਸਲ ਕਰਾ ਕੇ ਦਿਖਾਉਣ ਮੈਂ ਲੱਭ ਥੱਲੇ ਹੋ ਲੱਗ ਜੂੰਗਾ ਇਹ ਪਰਚਾ ਕੈਂਸਲ ਹੋ ਜਵੇ 384 ਤਾਰਾ ਇਹ ਇੱਕ ਦੂਜੇ ਨੂੰ ਬੈਕਅਪ ਦਿੰਦੇ ਆ ਤੇ ਜਿਹੜਾ ਮਟਾਚੋਰ ਗੈਂਗਸਟਰ ਜਿਹੜਾ ਪਿਛੋਕਰ ਕ੍ਰਿਮੀਨਲ ਆ ਜਿਹਨੂੰ ਰਾਮਪੁਰੇ ਫੂਲ ਦੇ ਲੋਕਾਂ ਨੇ ਪਹਿਲਾਂ ਵੀ ਹਰਾਇਆ ਸੀ ਤੇ ਗਾਂ ਵੀ ਹਰਾਉਣਗੇ ਮੌਣ ਹਲਕੇ ਦੇ ਲੋਕਾਂ ਨੇ ਪਹਿਲਾਂ ਵੀ ਹਰਾਇਆ ਸੀ ਗਾਂ ਵੀ ਹਰਾਉਣਗੇ ਬਠਿੰਡੇ ਦੇ ਲੋਕ ਪਹਿਲਾਂ ਵੀ ਇਹਨੂੰ ਹਰਾਇਆ ਸੀ ਤੇ ਗਾਂ ਵੀ ਇਹਨੂੰ ਰਿਜੈਕਟ ਕਰਨਗੇ ਇਹਨਾਂ ਦਾ ਇੱਕ ਟੋਲਾ ਆ ਤੇ ਇਹ ਅਜੇ ਇਹਨਾਂ ਦੇ ਕੋਲ ਕੋਈ ਪੋਲਿਟੀਕਲ ਤਾਕਤ ਨਹੀਂ ਹੈਗੀ ਤੇ ਇਹ ਆਪਣੀ ਗਿਣਤੀ ਦਾ ਘੱਟ ਕਰਕੇ ਆੜੋੜੀ ਦੇ ਹੋਰ ਕੁੱਤੇ ਕਟੀੜਾ ਇਕੱਠੀਆਂ ਕਰਕੇ ਤੇ ਇਹ ਆਪਣੇ ਪਰਚੇ ਵੀ ਕੈਂਸਲ ਕਰਾਵਾ ਲੈਂਦੇ ਆ ਹਨਾ ਲੋਕਾਂ ਦੇ ਕੋਲੋਂ ਰੰਗਦਾਰੀਆਂ ਫਰੋਤੀਆਂ ਮੰਗਦੇ ਆ ਧਮਕਾ ਕੇ ਜਮੀਨਾਂ ਤੇ ਕਬਜ਼ੇ ਕਰਦੇ ਆ ਦੁਕਾਨਾਂ ਤੇ ਕਬਜ਼ੇ ਕਰਦੇ ਆ ਹਨਾ ਫਿਰ ਤੁਸੀਂ ਦੇਖਿਆ ਕਿ ਸਕੂਲਾਂ ਦੇ ਵਿੱਚ ਵੜ ਕੇ ਇਹ ਜੋ ਹਲਾ ਹਲਾ ਪੈਦਾ ਕਰਦੇ ਨੇ ਐਮਰ ਦੇ ਉੱਤੇ ਇਹਨਾਂ ਨੇ ਉਹਨਾਂ ਦੇ ਕੋਲੋਂ ਫਰੋਤੀ ਮੰਗਣੀ ਹੁੰਦੀ ਆ ਵੀ ਅਸੀਂ ਤਾਂ ਨਾ ਚੁੱਕ ਦਵਾਂਗੇ ਸਾਨੂੰ ਇੰਨੇ ਪੈਸੇ ਦੇ ਦਿਓ ਇਹਨਾਂ ਦਾ ਵਿੱਚ ਕੋਈ ਦਲਾਲ ਬੰਦਾ ਵਿੱਚ ਪਾ ਲੈਂਦੇ ਆਈ ਸੋ ਮੈਂ ਪੰਜਾਬੀਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਪੰਜਾਬੀਓ ਕਾਨੂੰਨ ਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਆ ਭਾਰਤ ਦਾ ਸੰਵਿਧਾਨ ਤੁਹਾਡੇ ਘਰ ਦੇ ਵਿੱਚ ਪਿਆ ਹੋਣਾ ਬਹੁਤ ਜ਼ਰੂਰੀ ਆ ਡਾਕਟਰ ਪ੍ਰਿੰਦਰ ਸਿੰਘ ਰਕਰੇ ਟੈਨੂ ਜੇ ਕਾਨੂੰਨ ਦੀ ਨੌਲੇਜ ਆ ਇਸੇ ਵਜ੍ਹਾ ਕਰਕੇ ਉਹ ਬੇਦਾਗਿਆ ਤੇ ਜਿਹੜੇ ਅਨਪੜ ਬੂਟ ਹੱੱਡਾ ਰੋੜੀ ਦੀਆਂ ਕਤੀੜਾ ਖੁਰਖ ਖਾਡੇ ਕੁੱਤੇ ਜਿਨ੍ਹਾਂ ਨੂੰ ਜਿਹੜੇ ਸੋਚਦੇ ਆ ਕਿ ਸਾਨੂੰ ਸੰਵਿਧਾਨ ਦੀ ਨੌਲੇਜ ਲੈਣ ਦੀ ਕੀ ਲੋੜ ਆ ਅਸੀਂ ਤੇ ਜਦੋਂ ਮਰਜੀ ਜਿੱਥੇ ਮਰਜੀ ਧਰਨਾ ਲਾ ਦਵਾਂਗੇ ਇਕੱਠੇ ਹੋ ਜਾਵਾਂਗੇ ਛੰਡੇ ਚੁੱਕ ਕੇ ਤੇ ਅਸੀਂ ਸਰਕਾਰਾਂ ਨੂੰ ਝੁਕਾ ਲਵਾਂਗੇ ਜਾਂ ਪੁਲਿਸ ਪ੍ਰਸ਼ਾਸਨ ਨੂੰ ਝੁਕਾ ਲਵਾਂਗੇ ਇਹ ਹੁਣ ਹਰ ਵਾਰ ਕਾਟਦੀ ਹੱਦੀ ਬਾਰ ਬਾਰ ਨਹੀਂ ਚੜਦੀ ਹੁੰਦੀ ਹੈਣਾ ਸੋਪਾ ਕਿਦੇ ਚੜ ਗਈ ਜਮਾਨਤ ਵੀ ਹੋਣ ਦਿੰਦੇ ਅਸੀਂ ਇਹਦੀ ਅਖੋ ਪੈਰਵਾਈ ਪੂਰੀ ਪਹਿਰਾ ਦਵਾਂਗੇ ਤੇ ਧੁਰ ਤੱਕ ਇਹ ਸਜ਼ਾ ਕਰਾ ਕੇ ਜੇਲ੍ਹ ਛੱਡ ਕੇ ਤੇ ਫਿਰ ਜੇਲ੍ਹ ਦੇ ਵਿੱਚ ਵੀ ਲੁਧਿਆਣਾ ਜੇਲ੍ਹ ਚਾਣਾ ਉੱਥੇ ਵੱਡੇ ਘਰ ਦੇ ਵਿੱਚ ਵੀ ਇਹਦਾ ਸਵਾਗਤ ਵਧੀਆ ਤਰੀਕੇ ਨਾਲ ਕਰਵਾਵਾਂਗੇ ਚਿੰਤਾ ਨਾ ਕਰੋ ਇਸ ਗੱਲ ਦਾ ਠੀਕ ਹੈ ਜੀ ਸੋ ਪ੍ਰਾਈਡ ਹੈਵ ਫਾਲ ਕੰਕਾ ਹਰਦਾ ਸਿਰ ਨੀ ਮਾ ਤੁਸੀਂ ਸੋਚ ਕੇ ਦੇਖੋ ਵੀ ਇਹ ਕਿੰਨੀਆਂ ਹੱਡਾ ਰੋੜੀ ਦੀਆਂ ਕਤੀੜਾਂ ਦਸੰਬਰ ਚ ਵੀ ਇਕੱਠੀਆਂ ਹੋਈਆਂ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੂੰ ਦਬਾਉਣ ਦੇ ਲਈ ਝਕਾਉਣ ਦੇ ਲਈ ਕਦੇ ਸੀ ਇਹਦੇ ਬਾਹਰ ਚਾੜਾਂਗੇ ਹੈਨਾ ਇੱਕ ਉਹ ਆਦੀ ਮਾਨਵ ਵਰਗਾ ਪੀਪੀ ਮੋਗੇ ਤੋਂ ਸੁਖਵਿੰਦਰ ਫਿਰ ਉਹ ਇੱਕ ਹੋਰ ਆਦੀ ਮਾਨਵ ਜਿਆ ਆਪਣੇ ਆਪ ਨੂੰ ਉਹ ਮੁਲਾਜ਼ਮ ਕਹਿੰਦਾ ਹੈ ਸੱਤਪਾਲ ਹੈਨਾ ਇਹ ਇਹ ਲੋਕ ਇਹ ਹੱਡਾ ਰੋੜੀ ਦੀਆਂ ਕਤੀੜਾਂ ਦੇ ਇੱਕ ਇਕੱਠੀਆਂ ਹੋ ਕੇ ਕਈ ਵਾਰੀ